ਸਰਬਜੀ ਸੋਰਠ ਮਹਲਾ ਪੰਜਵਾਂ ਗੁਰਪੂਰਹਿ ਕੀਤੀ ਪੂਰੀ ਪ੍ਰਭ راو ਰਹਿਆ ਪਰਪੂਰੀ ਖੇਮ કુਸਲ ਭਿਆ ਇਸਨੰਨ ਪਾੜਹਿ ਮ ਬਿਟਹੁ ਕਰਬਨਾਂ ਪਰਬ ਰਵ ਰਹਾ ਪਰਪੂਰੀ ਕੇਵ ਕੁਸਲ ਭਯਾ ਇਸਨਨ ਪਾਰ ਬਹਿ ਤਾ ਬਿੱਟਾ ਹੂੰ ਕੁਰਬਾਨ ਗੁਰ ਕੇ ਚਰਨ ਕਬਲ ਰਿਤ ਧਾਰੇ ਬਿਗਤ ਲਗੇ ਤਿਰਕਾ ਕੋਈ ਕਾਰਜ ਸਗਲ ਸਵਾਰੇ ਰਹਾ ਮੇਰੇ ਸਾਰੂ ਦਰਮਤ ਪੋਏ ਪਤ ਤ ਪੁਨੀਤ ਸਭ ਹੋਏ ਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਿਆਈਏ ਮਨ ਬਾਚਤ ਪਰਮਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਯਤਨਾ ਬੇਰ ਦਰਖਾਇਆ ਗੁਰ ਗੋਬਾਹ ਅੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ yeah